ਮੈਂ ਇਹਦੇ ਘਰ ਗਿਆ, ਇਹਨੂੰ ਵਾਰ-ਵਾਰ ਆ ਕਿਸ਼ਨ ਲਾਲ ਊਜੇ ਦੇ ਤਿੰਨ ਵਾਰੀ ਗਿਆ।
ਕਿਹਨਾਂ ਦੇ ਕਿਹਨਾਂ ਦੇ? ਜੀ ਜੀ।
ਮੈਨੂੰ ਕਿਹਾ, ਬਾਊ ਜੀ, ਵੀ ਤੇਰੀ ਉੱਥੇ ਕੋਈ ਜ਼ਮੀਨ ਹੈ? ਕਹਿੰਦਾ, ਹਾਂ, ਮੇਰੀ ਹੈਗੀ ਹੈ। ਮੈਂ ਕਿਹਾ, ਜੇ ਤੇਰੀ ਹੈਗੀ ਹੈ ਜ਼ਮੀਨ ਤੇ ਇਦਾਂ ਕਰ, ਮੈਂ ਲਿਆ ਨਵੀਆਂ ਫਰਦਾਂ, ਉਹ ਫਰਦਾਂ ਤੂੰ ਸਾਨੂੰ ਦੇ, ਅਸੀਂ ਤੈਨੂੰ ਨਵੀਆਂ ਦੇਨੇ, ਬਹਿ ਕੇ ਵਿਚਾਰ ਲਾਂਗੇ ਵੀ ਕਿੱਥੇ ਨੇ ਨੰਬਰ ਤੇਰੇ, ਕਿੱਥੇ ਸਾਡੇ ਨੇ। ਕਹਿੰਦਾ, ਮੈਂ ਤਾਂ ਪੜ੍ਹਿਆ ਹੀ ਨਹੀਂ। ਵਾਹਿਗੁਰੂ ਜਾਂਦਾ, ਕਹਿੰਦਾ ਮੈਂ ਪੜ੍ਹਿਆ ਹੀ ਨਹੀਂ। ਇੰਨੇ ਨੂੰ ਕਿੱਕ ਮਾਰ ਕੇ ਚਲਾ ਗਿਆ।
ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਤਵੀਆਂ ਪਾ ਕੇ ਅੱਠ ਦਸ ਬੰਦੇ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਦੇ ਹੱਥੇ ਡਾਂਗਾਂ ਸੀ। ਜਾ ਕੇ ਉਹਨਾਂ ਨੇ ਮੇਰੀ ਜਿਹੜੀ ਅੱਠ ਕਨਾਲਾਂ ਖੇਤੀਬਾੜੀ ਵਾਲੀ ਜ਼ਮੀਨ ਆ, ਉਹ ਵਾਹ ਲਈ। ਤੇ ਫਿਰ ਮੈਨੂੰ ਉੱਥੋਂ ਅਜੀਤ ਸਿੰਘ, ਜਿਹੜਾ ਮੇਰੀ ਜ਼ਮੀਨ ਸੰਭਾਲਦਾ ਸੀ, ਉਹਦਾ ਫੋਨ ਆਇਆ। ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਆ ਬੰਦੇ ਜਿਹੜੇ ਆਪਣੀ ਖੇਤ 'ਤੇ ਜ਼ਮੀਨ ਵਾਹੁਣ ਲੱਗ ਗਏ।
ਤੇ ਇੱਕੀ ਤਰੀਕ ਵਾਲੇ ਦਿਨ ਇਹਦੇ ਫਿਰ ਘਰ ਮੈਂ ਗਿਆ।
ਅੱਛਾ।
ਇਹਨੂੰ ਮੈਂ ਕਿਹਾ, ਬਈ ਕਿਸ਼ਨ ਲਾਲ ਜੀ, ਵੀ ਅੱਜ ਆਪਣੀ ਨਾ ਉਹ ਨਿਸ਼ਾਨਦੇਹੀ ਹੈ, ਤੁਸੀਂ ਮੌਕੇ ਤੇ ਆ ਜਾਓ। ਇਹਦੇ ਇਹਦੇ ਮਨ ਵਿੱਚ ਖੋਟ ਸੀ। ਇਹ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਕਰਾਓ, ਜੇ ਮੇਰੇ ਕੋਲ ਹੋਇਆ ਟਾਈਮ ਤੇ ਮੈਂ ਆ ਜਾਵਾਂਗਾ। ਅੱਛਾ, ਇਹ ਫਿਰ ਆਇਆ ਆਇਆ ਕਦੋਂ? ਨਿਸ਼ਾਨਦੇਹੀ ਜਦੋਂ ਕਰ ਲਈ ਤੇ ਰਾਤ ਨੂੰ ਸੱਤ ਵਜੇ ਅੱਠ ਵਜੇ ਉੱਥੇ ਗੇੜਾ ਮਾਰ ਗਿਆ। ਨਾ ਸਾਨੂੰ ਪੁੱਛਿਆ ਵੀ ਤੂੰ ਸਾਡੇ ਨਾਲ ਗੱਲ ਕਰ।
ਗੁਰਨਾਮ ਸਿੰਘ, ਗੁਰਦੀਪ ਸਿੰਘ, ਮਹਿੰਦਰ ਸਿੰਘ, ਇਹ ਤਿੰਨ ਬੰਦੇ ਬੁਲਾਏ ਤੇ ਤਿੰਨਾਂ ਨੂੰ ਵਾਰਨਿੰਗ ਦੇ ਦਿੱਤੀ। ਮੇਰੇ ਕੋਲੋਂ ਕਾਗਜ਼ ਚੈੱਕ ਕੀਤੇ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਕਬਜ਼ਾ ਕ੍ਰਿਸ਼ਨ ਲਾਲ ਹੂਜੇ ਦਾ ਵੀਹ ਸਾਲ ਤੋਂ ਹੈ ਤੇ ਤੁਸੀਂ ਇਹਨਾਂ ਦੇ ਖੇਤ ਵਿੱਚ ਨਹੀਂ ਜਾਣਾ।
ਉਹ ਨਿਸ਼ਾਨਦੇਹੀ ਦੇ ਵਿੱਚ ਇਹ ਵੀ ਨਹੀਂ ਮੰਨਦੇ ਵੀ ਆਹ ਨਿਸ਼ਾਨਦੇਹੀ ਸਹੀ ਹੈ, ਮੁਕੰਮਲ ਹੈ, ਠੀਕ ਹੈ। ਇਹਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਸਾਈਨ ਨੇ,
ਮਤਲਬ ਮੈਨੂੰ ਇੱਕ ਗੱਲ ਮੈਨੂੰ ਨਹੀਂ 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 ਮੈਂ ਇੱਕ ਗੱਲ ਕਹਾਂ ਫਿਰ ਇਹਦੇ ਵਿੱਚ ਤਹਿ- ਮੈਂ ਦਿਖਾਣਾ ਚਾਹੁੰਦਾ ਵਾਂ, ਤਹਿਸੀਲਦਾਰ ਦੇ ਸਾਈਨ ਹੈਗੇ ਨੇ, ਮੈਂ ਉਹ ਵੀ ਚੀਜ਼ ਦਿਖਾਣਾ ਚਾਹੁੰਦਾ ਵਾਂ, ਇਹ ਤੁਸੀਂ ਦੇਖ ਸਕਦੇ ਹੋ। ਤੇ ਉੱਤੇ ਦੂਜੀ ਜਿਹੜੀ ਹੈਗੀ ਆ, ਉੱਤੇ ਤੁਸੀਂ ਦੇਖ ਸਕਦੇ ਹੋ ਤਹਿਸੀਲਦਾਰ Ludhiana, ਪਟਵਾਰੀ ਦੇ ਵੀ ਸਾਈਨ ਵੀ ਹੈਗੇ ਨੇ, ਕਾਨਗੋ ਦੇ ਸਾਈਨ ਵੀ ਹੈਗੇ ਨੇ।
ਪਟਵਾਰੀ ਦੇ ਕਾਨੂੰਨ।
ਫਿਰ ਤਿੰਨੋਂ ਝੂਠੇ ਹੋ ਗਏ?
ਹਾਂ, ਉਹ ਉਹਦੇ ਕਹਿਣ ਦਾ ਮਤਲਬ ਹੈ ਵੀ ਹਾਂ, ਹਾਂਜੀ, ਉਹ ਉਹਦੇ ਕਹਿਣ ਦਾ ਮਤਲਬ ਹੈ ਰਿਪੋਰਟ ਹੀ ਗਲਤ ਹੈ।
ਨਹੀਂ, ਤਿੰਨੋਂ ਝੂਠੇ ਹੋ ਗਏ ਉਹਨਾਂ ਦੇ ਕਹਿਣ ਦੇ ਮੁਤਾਬਿਕ। ਫਿਰ ਰਿਪੋਰਟ ਫੇਰ ਬਣਾਈ ਕਾਹਦੇ?
ਮਤਲਬ ਆਹ ਰਿਪੋਰਟ ਉਹ ਜਿਹੜੀ ਅ, ਇੱਥੋਂ ਰਿਪੋਰਟ ਜਿਹੜੀ ਹੈ ਤਹਿਸੀਲਦਾਰ ਸਾਹਿਬ ਕੋਲ ਗਈ ਹੈ, ਪੱਕੀ ਰਿਪੋਰਟ ਉਧਰ ਪਈ ਹੈ, ਮੇਰੇ ਕੋਲ ਕਾਪੀ ਹੈ, ਉੱਥੇ ਜਾ ਕੇ ਪਤਾ ਕਰ ਲਵੇ।
ਹੂੰ ਹੂੰ
ਅਸੀਂ ਫਿਰ ਥਾਣੇ ਗਏ, ਮੈਂ ਆਪਣੇ ਸੱਜਣ ਲੈ ਕੇ ਗਿਆ, ਜਾ ਕੇ ਉਹਨਾਂ ਨੂੰ ਦੱਸਿਆ ਹਰਜਿੰਦਰ ਸਿੰਘ ਨੂੰ। ਹਰਜਿੰਦਰ ਸਿੰਘ ਨੇ ਸਾਡੀ ਗੱਲ ਤੇ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ। ਉਹਨੇ ਬਿਲਕੁਲ ਸਾਫ਼-ਸਾਫ਼ ਕਹਿ ਦਿੱਤਾ ਕਿ ਇਹਨਾਂ ਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਬਣਦੀ, ਜਾਂ ਸੱਟਾਂ ਮਾਰ ਕੇ ਆਓ ਜਾਂ ਸੱਟਾਂ ਖਾ ਕੇ ਆਓ, ਹਸਪਤਾਲ ਤੋਂ ਪਰਚੇ ਦਾ ਮੈਡੀਕਲ ਆ ਜਾਊਗਾ, ਫਿਰ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ।
ਤੇ ਅਸੀਂ ਤਾਂ ਸਾਫ਼ ਕਹਿੰਦੇ ਆ ਵੀ ਇਹ ਨਿਸ਼ਾਨਦੇਹੀ ਕਰਾਏ, ਜਿਹੜੀ ਅਸੀਂ ਵਾਹੀ ਜਾਂ ਸਾਡੀ ਜ਼ਮੀਨ ਹੈ, ਉਹ ਅਗਰ ਕਾਨੂੰਗੋ ਕੱਢ ਦੇਵੇ, ਅਸੀਂ ਛੱਡਣ ਨੂੰ ਤਿਆਰ।
ਹੂੰ।
ਉਹ ਅਸੀਂ ਤੇ ਕਹਿੰਦੇ ਮਾਲ ਮਹਿਕਮੇ ਦਾ ਕੰਮ ਹੈ ਇਹ, ਪਟਵਾਰੀ ਕਾਨੂੰਗੋ ਤਹਿਸੀਲਦਾਰ ਨੂੰ ਲੈ ਕੇ ਆਣ, ਜਿੱਥੇ ਉਹਨਾਂ ਦੀ ਹੈਗੀ ਆ ਨਿਸ਼ਾਨਦੇਹੀ ਆਪਦੀ ਕਰਵਾ ਕੇ ਆਪਦੀ ਲੈ ਲੈਣ।
ਹੂੰ ਹੂੰ
ਅਸੀਂ ਉਹਨਾਂ ਦੇ ਨਾਲ ਆ, ਜੇ ਕੋਈ ਲੱਗਦਾ ਉਹਨਾਂ ਨੂੰ ਵੀ ਕੋਈ ਧੱਕਾ ਹੋ ਰਿਹਾ, ਅਸੀਂ ਨਾਲ ਆ। ਮਾਲ ਮਹਿਕਮੇ ਤੋਂ ਪਟਵਾਰੀ ਕਾਨੂੰਗੋ ਨੂੰ ਲਿਆ ਕੇ ਆਪਦੀ ਮਿਣਤੀ ਕਰਵਾ ਲੈਣ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ, ਪਿੰਡ ਢੇਰੀ ਖੜੇ ਹੋਏ ਆ। ਪਿੰਡ ਢੇਰੀ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਪੈ ਜਾਂਦਾ। ਵਿਵਾਦ ਕੀ ਪੈਂਦਾ ਕਿ ਬਜ਼ੁਰਗਾਂ ਦੀ ਪੁਰਾਣੀ ਜਗ੍ਹਾ ਹੁੰਦੀ ਆ, ਲੇਕਿਨ ਕਈ ਬੰਦੇ ਜਿਹੜੇ ਕਿਸ਼ਨ ਲਾਲ ਅਹੂਜਾ ਨੇ ਉਹਨਾਂ ਦੇ ਵੀ ਇਹ ਜਗ੍ਹਾ ਤੇ ਦਾਅਵਾ ਕਰਦੇ ਹੁੰਦੇ ਨੇ, ਲੇਕਿਨ ਦਾਅਵਾ ਕੀ ਹੈਗਾ, ਸੱਚ ਕੀ ਹੈਗਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਕਿਸ਼ਨ ਲਾਲ ਅਹੂਜਾ ਜੀ ਦੀ ਤੁਹਾਨੂੰ ਜੋ ਬਿਆਨ ਅਸੀਂ ਲਿੱਤੇ ਉਹ ਵੀ ਤੁਹਾਨੂੰ ਸੁਣਾਵਾਂਗੇ, ਲੇਕਿਨ ਦੂਜੇ ਜੋ ਪਿੰਡ ਦੇ ਨਿਵਾਸੀ ਆ, ਜਿਹਨਾਂ ਜਗ੍ਹਾ ਹੈਗੀ, ਜਿਨ੍ਹਾਂ ਕੋਲ ਡਾਕੂਮੈਂਟ ਹੈਗੇ, ਉਹਨਾਂ ਦੀ ਗੱਲ ਵੀ ਸੁਣਾਉਂਦੇ। ਕੀ ਨਾਮ ਹੈ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਜੀ, ਕਿੰਨੇ ਕਰਨਾਲ ਕਿੰਨੇ ਮਰਲੇ ਤੁਹਾਡੀ ਜਗ੍ਹਾ?
ਇਹ ਤਾਂ ਇੱਥੇ ਹੁਣ ਲਿਖਿਆ ਸੱਤ ਕਨਾਲਾਂ ਬਾਰਾਂ ਮਰਲੇ। ਆ ਦੇਖੋ ਇਹ ਹੈਗੀ ਏ ਇੱਥੋਂ ਚੂੜ ਵਾਲੇ ਰਸਤੇ ਤੇ ਜਾ ਕੇ ਅੱਗੇ ਹਰਦੀਪ ਤੇ ਉੱਥੇ ਤੇ ਸਾਡੀ ਸੱਤਰ ਕਿੱਲੇ ਅੱਸੀ ਸੀ।
ਕਿੱਥੇ ਕਰਕੇ ਹੈਗੀ ਹੈ? ਅੱਛਾ।
ਜਿਹੜੀ ਰਣਜੀਤ ਢਿੱਲੋਂ ਉਹਨੂੰ ਭਰਾ ਛੋਟਾ ਵੇਚ ਗਿਆ, ਉਹ ਸਹਿਮਤੀ ਨਾਲ ਵੇਚ ਗਿਆ, ਉਹਦੇ ਨਾਲ ਸਾਡੀ ਵੱਟ ਲੱਗਦੀ।
ਜੀ ਜੀ
ਮੈਂ ਉਹਨੂੰ ਕਿਹਾ ਨਿਸ਼ਾਨਦੇਹੀ ਵੀ ਕਰਾਣੀ, ਤੁਸੀਂ ਆ ਜਾਓ ਰਣਜੀਤ ਢਿੱਲੋਂ।
ਜੀ।
ਉਹ ਕਹਿੰਦਾ ਤੁਹਾਡਾ ਸਾਡਾ ਕੋਈ ਰੌਲਾ ਨਹੀਂ, ਤੁਸੀਂ ਭਰਾਓ ਕਰਾਓ, ਜੇ ਕਿਤੇ ਮੇਰੀ ਵੱਟ ਤੁਹਾਡੇ ਵੱਲ ਆ ਗਈ ਜਾਂ ਤੁਹਾਡੇ ਵੱਲ ਆ ਗਈ, ਆਪਾਂ ਤਾਂ ਸਹਿਮਤ ਹਾਂ, ਆਪਾਂ ਆਪ 'ਚ ਬੈਠ ਕੇ ਕਰਨਾ।
ਹੂੰ
ਮੈਂ ਠੀਕ ਹੈ। ਫਿਰ ਮੈਂ ਇਹਦੇ ਘਰ ਗਿਆ, ਇਹਨੂੰ ਵਾਰ-ਵਾਰ ਕਿਹਾ ਆ ਕਿਸ਼ਨ ਲਾਲ ਅਹੂਜੇ ਦੇ ਤਿੰਨ ਵਾਰੀ ਗਿਆ।
ਕਿਹਨਾਂ ਦੇ ਕਿਹਨਾਂ ਦੇ? ਕ੍ਰਿਸ਼ਨ ਲਾਲ ਜੀ। ਜੀ।
ਮੈਨੂੰ ਕਿਹਾ ਬਾਊ ਜੀ ਵੀ ਤੇਰੀ ਉੱਥੇ ਕੋਈ ਜ਼ਮੀਨ ਹੈ? ਕਹਿੰਦਾ ਹਾਂ ਮੇਰੀ ਹੈਗੀ ਹੈ। ਮੈਂ ਕਿਹਾ ਜੇ ਤੇਰੀ ਹੈਗੀ ਹੈ ਜ਼ਮੀਨ ਤੇ ਇੱਦਾਂ ਕਰ, ਮੈਂ ਲਿਆ ਨਵੀਆਂ ਫਰਦਾਂ, ਉਹ ਫਰਦਾਂ ਤੂੰ ਸਾਨੂੰ ਦੇ, ਅਸੀਂ ਤੈਨੂੰ ਨਵੀਆਂ ਦੇਨੇ, ਬਹਿ ਕੇ ਵਿਚਾਰ ਲਾਂਗੇ ਵੀ ਕਿੱਥੇ ਨੇ ਨੰਬਰ ਤੇਰੇ, ਕਿੱਥੇ ਸਾਡੇ ਨੇ।
ਹੂੰ ਹੂੰ
ਕਹਿੰਦਾ ਮੈਂ ਤਾਂ ਪੜ੍ਹਿਆ ਹੀ ਨਹੀਂ, ਵਾਹਿਗੁਰੂ ਜਾਂਦਾ, ਕਹਿੰਦਾ ਮੈਂ ਪੜ੍ਹਿਆ ਹੀ ਨਹੀਂ।
ਹੂੰ ਹੂੰ
ਇੰਨੇ ਨੂੰ ਕਿੱਕ ਮਾਰ ਕੇ ਚਲਾ ਗਿਆ।
ਹੂੰ
ਫਿਰ ਮੈਂ ਨਿਸ਼ਾਨਦੇਹੀ ਕਰਾਣੀ ਇੱਕੀ ਤਰੀਕ ਨੂੰ, ਉਹ ਤਹਿਸੀਲਦਾਰ ਦੇ ਪੇਸ਼ ਹੋ ਕੇ ਇੱਕੀ ਤਰੀਕ ਨੂੰ ਕਰਾਈ ਹੈ, ਤੇ ਇੱਕੀ ਤਰੀਕ ਵਾਲੇ ਦਿਨ ਇਹਦੇ ਫਿਰ ਘਰ ਮੈਂ ਗਿਆ।
ਅੱਛਾ।
ਇਹਨੂੰ ਮੈਂ ਕਿਹਾ ਬਈ ਕਿਸ਼ਨ ਲਾਲ ਜੀ ਵੀ ਅੱਜ ਆਪਣੀ ਨਾ ਉਹ ਨਿਸ਼ਾਨਦੇਹੀ ਏ, ਤੁਸੀਂ ਮੌਕੇ ਤੇ ਆ ਜਾਓ।
ਹੂੰ ਹੂੰ
ਵੀ ਮੈਂ ਰਣਜੀਤ ਢਿੱਲੋਂ ਨੂੰ ਕਿਹਾ, ਉਹ ਕਹਿੰਦਾ ਤੁਹਾਡਾ ਸਾਡਾ ਰੌਲਾ ਕਿਉਂ, ਤੇ ਤੁਸੀਂ ਆ ਜਾਓ ਵੀ ਨਿਸ਼ਾਨਦੇਹੀ ਤੁਹਾਨੂੰ ਪਤਾ ਲੱਗ ਜਾ ਕਿੱਥੇ।
ਹੂੰ
ਇਹਦੇ ਇਹਦੇ ਮਨ ਵਿੱਚ ਖੋਟ ਸੀ। ਇਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਕਰਾਓ, ਜੇ ਮੇਰੇ ਕੋਲ ਹੋਇਆ ਟਾਈਮ ਤੇ ਮੈਂ ਆ ਜਾਵਾਂਗਾ।
ਹੂੰ ਜੀ।
ਅੱਛਾ ਇਹ ਫਿਰ ਆਇਆ, ਆਇਆ ਕਦੋਂ?
ਅੱਛਾ
ਨਿਸ਼ਾਨਦੇਹੀ ਜਦੋਂ ਕਰ ਲਈ ਤੇ ਰਾਤ ਨੂੰ ਸੱਤ ਵਜੇ ਅੱਠ ਵਜੇ ਉੱਥੇ ਗੇੜਾ ਮਾਰ ਗਿਆ।
ਜੀ।
ਨਾ ਸਾਨੂੰ ਪੁੱਛਿਆ ਵੀ ਤੂੰ ਸਾਡੇ ਨਾਲ ਗੱਲ ਕਰ ਵੀ ਕਿਹੜੀ।
ਮਤਲਬ ਤੁਸੀਂ ਦੋ ਵਾਰੀ ਘਰੇ ਗਏ ਹੋ, ਨਿਸ਼ਾਨਦੇਹੀ ਹੁੰਦੀ ਪਈ ਸੀਗੀ ਉਦੋਂ ਵੀ ਤੇ ਉਸ ਤੋਂ ਪਹਿਲੇ ਵੀ ਦੱਸਣ ਵਾਸਤੇ।
ਹਾਂ ਹਾਂ ਬਿਲਕੁਲ ਬਿਲਕੁਲ।
ਹੂੰ
ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਣੇ ਆ ਵੀ ਬਿਲਕੁਲ ਝੂਠ ਹੈ। ਕਿੱਦਾਂ? ਦੇਖੋ ਜੀ, ਇਹ ਆਪਣੀ ਨਿਸ਼ਾਨਦੇਹੀ ਕਰਾਵੇ, ਤੇ ਵੇਖੋ ਕਿੰਨੀ ਜ਼ਮੀਨ ਮਹਿੰਗੀ ਹੈ ਜਾਂ ਕੁਝ ਹੈ, ਅਸੀਂ ਛੱਡਣ ਨੂੰ ਤਿਆਰ ਹਾਂ ਜੇ ਇਹਦੀ ਜ਼ਮੀਨ ਸਾਡੀ ਨਿਕਲੇ।
ਹੂੰ ਅੱਛਾ।
ਇਦੋਂ ਉੱਤੇ ਕੀ ਹੈ? ਪਰ ਇਹਦੀ ਜ਼ਮੀਨ ਨਹੀਂ ਹੈਗੀ, ਇਹ ਤੁਹਾਨੂੰ ਪਤਾ ਲੱਗੇਗਾ ਨਹੀਂ ਹੈਗੀ।
ਹੂੰ ਲੇਕਿਨ ਤਹਿਸੀਲਦਾਰ ਜਦੋਂ ਤੁਸੀਂ ਅ, ਤਹਿਸੀਲਦਾਰ ਵੀ ਇਹ ਜਿਹੜਾ ਤੁਸੀਂ ਇਹ, ਅ, ਪਹਿਲੀ ਲੈਟਰ ਕੀਤੀ, ਕਿਤੇ ਸੁਵਿਧਾ ਕੇਂਦਰ ਦਿੱਤੀ ਸੀ ਕੋਈ ਲੈਟਰ?
ਹਾਂਜੀ ਯਾਰ, ਆਹ ਸੁਵਿਧਾ ਸੁਵਿਧਾ ਕੇਂਦਰ ਦੀ ਲੈਟਰ ਹੈ ਜੀ,
ਆਹ ਵੇਖੋ ਅਨਲਾਈਨ ਕਰਾਈ ਆਪ
ਹਾਂਜੀ, ਅਨਨੋਨ।
ਠੀਕ ਹੈ ਜੀ। ਫਿਰ ਆਹ ਐਪਲੀਕੇਸ਼ਨ ਪ੍ਰਿੰਟ ਕਰਾਈ ਉੱਥੋਂ, ਇਹ ਤਹਿਸੀਲਦਾਰ ਸਾਹਿਬ ਸਾਈਨ ਕਰਦੇ ਨੇ ਉੱਥੇ।
ਹੂੰ ਹੂੰ ਹਾਂਜੀ।
ਫਿਰ ਉਸ ਤੋਂ ਬਾਅਦ ਕਾਨੂੰਨ ਸਾਹਿਬ ਕੋਲ ਜਾਂਦੀ ਹੈ ਉੱਧਰ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅੱਜ ਤੋਂ ਜੀ ਨਿਸ਼ਾਨਦੇਹੀ ਕਰਨੀ ਹੈ। ਫਿਰ ਅਸੀਂ ਸਾਰਿਆਂ ਨੂੰ, ਸਾਡੇ ਪਿੰਡ ਕੋਈ ਚੌਂਕੀਦਾਰ ਜਾਂ ਉਹ ਨਹੀਂ ਹੈਗਾ, ਜਿਵੇਂ ਉਹ ਕਹਿੰਦੇ ਵੀ ਪਰਵਾਨਾ ਭੇਜੋ, ਤੇ ਉਹਨਾਂ ਨੇ ਆਪ ਕਿਹਾ ਵੀ ਤੁਸੀਂ ਆਪ ਆਹ ਬੰਦਿਆਂ ਕੋਲ ਜਾ ਕੇ ਤੇ ਸਾਈਨ ਕਰਾ ਕੇ ਲੈ ਆਓ, ਠੀਕ ਹੈ।
ਹੂੰ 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 ਹੂੰ
ਤੇ ਅਸੀਂ ਢਿੱਲੋਂ ਸਾਹਿਬ ਨੂੰ ਵੀ ਫੋਨ ਕੀਤਾ, ਜਿਹੜੇ ਨਾਲ ਲੱਗਦੇ ਉਹਨਾਂ ਦੇ ਵੀ ਸਾਈਨ ਸੂਨ ਹੈਗੇ ਆ ਨਾਲ, ਠੀਕ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਨਿਸ਼ਾਨਦੇਹੀ ਦੇ ਵਿੱਚ ਇਹ ਵੀ ਨਹੀਂ ਮੰਨਦੇ ਵੀ ਆਹ ਨਿਸ਼ਾਨਦੇਹੀ ਸਹੀ ਹੈ, ਮੁਕੰਮਲ ਹੈ, ਠੀਕ ਹੈ। ਇਹਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਸਾਈਨ ਨੇ,
ਮਤਲਬ ਮੈਨੂੰ ਇੱਕ ਗੱਲ ਮੈਨੂੰ ਨਹੀਂ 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 ਮੈਂ ਇੱਕ ਗੱਲ ਕਹਾਂ ਫਿਰ ਇਹਦੇ ਚ ਤਹਿਸੀ- ਮੈਂ ਦਿਖਾਉਣਾ ਚਾਹੁੰਦਾ ਵਾਂ, ਤਹਿਸੀਲਦਾਰ ਦੇ ਸਾਈਨ ਹੈਗੇ ਨੇ, ਮੈਂ ਉਹ ਵੀ ਚੀਜ਼ ਦਿਖਾਉਣਾ ਚਾਹੁੰਦਾ ਵਾਂ, ਇਹ ਤੁਸੀਂ ਦੇਖ ਸਕਦੇ ਹੋ। ਤੇ ਉੱਤੇ ਦੂਜੀ ਜਿਹੜੀ ਹੈਗੀ ਆ, ਉੱਤੇ ਤੁਸੀਂ ਦੇਖ ਸਕਦੇ ਹੋ ਤਹਿਸੀਲਦਾਰ Ludhiana, ਪਟਵਾਰੀ ਦੇ ਵੀ ਸਾਈਨ ਵੀ ਹੈਗੇ ਨੇ, ਕਾਨਗੋ ਦੇ ਵੀ ਸਾਈਨ ਵੀ ਹੈਗੇ ਨੇ।
ਪਟਵਾਰੀ ਦੇ ਕਾਨੂੰਨ।
ਫਿਰ ਤਿੰਨੋਂ ਝੂਠੇ ਹੋ ਗਏ?
ਪਿੰਡ ਦੇ।
ਹਾਂ, ਉਹ ਉਹਦੇ ਕਹਿਣ ਦਾ ਮਤਲਬ ਹੈ ਵੀ ਹਾਂ ਹਾਂਜੀ ਹਾਂ, ਉਹ ਉਹਦੇ ਕਹਿਣ ਦਾ ਮਤਲਬ ਇਹ ਰਿਪੋਰਟ ਹੀ ਗਲਤ ਹੈ।
ਨਹੀਂ, ਤਿੰਨੋਂ ਝੂਠੇ ਹੋ ਗਏ ਉਹਨਾਂ ਦੇ ਕਹਿਣ ਦੇ ਮੁਤਾਬਿਕ। ਜੀ ਜੀ। ਫਿਰ ਰਿਪੋਰਟ ਫੇਰ ਬਣਾਈ ਕਾਹਦੇ?
ਮਤਲਬ ਆਹ ਰਿਪੋਰਟ ਉਹ ਜਿਹੜੀ ਇੱਥੋਂ ਰਿਪੋਰਟ ਜਿਹੜੀ ਹੈ ਤਹਿਸੀਲਦਾਰ ਸਾਹਿਬ ਕੋਲ ਗਈ ਹੈ, ਪੱਕੀ ਰਿਪੋਰਟ ਉੱਧਰ ਪਈ ਹੈ, ਮੇਰੇ ਕੋਲ ਕਾਪੀ ਹੈ, ਉੱਥੇ ਜਾ ਕੇ ਪਤਾ ਕਰ ਲਵੇ ਜੇ ਝੂਠੀ ਹੈ ਤਾਂ।
ਹੂੰ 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 ਇਹ ਤਾਂ ਇਹ ਤਾਂ ਲੇਜ਼ਰ ਦੇ ਨਾਲ ਨਿਸ਼ਾਨਦੇਹੀ ਹੋਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਮਸ਼ੀਨ ਨਾਲ ਹੋਈ ਹੈ।
ਇਹ ਤਸਵੀਰ ਦਿਖਾ ਦਾ ਕਿ ਮਸ਼ੀਨ ਦੇ ਨਾਲ ਜਿਹੜੀ ਨਿਸ਼ਾਨਦੇਹੀ ਹੁੰਦੀ ਹੈ, ਰਿਪੋਰਟ ਹੈ, ਤੁਹਾਨੂੰ ਉਹ ਦਿਖਾ ਰਿਹਾ ਜੋ ਨਾਲ ਦੀ ਨਾਲ ਚੱਲਦੀ ਪਈ ਹੈ ਵੀਡੀਓ ਦੇ ਵਿੱਚ। ਫਿਰ ਜੋ ਤੁਹਾਡੇ ਕੋਲ ਸਾਰੇ ਡਾਕੂਮੈਂਟ ਹੈਗੇ ਨੇ, ਫਿਰ ਗਰਾਰੀ ਕਿੱਥੇ ਫਸੀ ਹੈ? ਜਗ੍ਹਾ ਦੀ ਕਿੱਥੇ ਗਰਾਰੀ ਫਸ ਗਈ?
ਗੱਲ ਇਹ ਕੋਈ ਨਾ ਕੋਈ ਨਾ ਸ਼ੈਤਾਨੀ ਕਰਦਾ ਹੈ, ਕਦੇ ਕੁਝ ਕਰ ਦਿੰਦਾ ਹੈ, ਕਦੇ ਥਾਣੇ ਆ ਜਾਂਦਾ ਹੈ, ਉੱਥੇ ਕਹਿ ਦਿੰਦਾ ਹੈ।
ਹੂੰ ਹੂੰ
ਸਾਨੂੰ ਅੱਠ ਦਿਨ ਹੋ ਗਏ ਨੇ ਥਾਣੇ ਜਾਂਦਿਆਂ ਤੇ ਹੁਣ ਜਿਵੇਂ ਹਾਂਜੀ ਆ ਦਿਖਾਇਆ ਉਹਨਾਂ ਨੂੰ, ਥਾਣੇਦਾਰ ਨੇ ਪੜ੍ਹ ਕੇ ਵੇਖੇ ਨੇ, ਉਹ ਕਹਿੰਦਾ ਜ਼ਮੀਨ ਤੁਹਾਡੀ ਬਿਲਕੁਲ ਤੁਹਾਡੀ ਹੈ।
ਹੂੰ ਤੁਸੀਂ ਆਪਣੇ ਡਾਕੂਮੈਂਟ ਦਿਖਾਏ, ਆਪਣੇ ਪੇਪਰ ਦਿਖਾਏ? ਹੂੰ ਹੂੰ
ਤੇ ਮੈਂ ਕਿਹਾ ਨਿਸ਼ਾਨਦੇਹੀ ਦੀ ਉਹਨੇ ਮੰਗੀ ਰਿਪੋਰਟ ਇੱਕ, ਐਸ ਡੀ ਐਮ ਦੇ ਜਾ ਕੇ ਪੇਸ਼ ਹੋਵੋ, ਉਹਦੇ ਤੋਂ ਇੱਕ ਰਿਪੋਰਟ ਲੈ ਕੇ ਦਿਓ।
ਹੂੰ ਹੂੰ
ਇਹ ਮੁੰਡਾ ਪੜਿਆ, ਉਹ ਉਹ ਵੀ ਲਿਆਂਦੀ ਹੈ ਕਿੱਥੇ ਉਹਦੇ ਹੀ, ਉਹ ਵੀ ਅਸੀਂ ਲੈ ਲੈਂਦੀ
ਐਸਡੀਐਮ ਦੀ ਰਿਪੋਰਟ ਵੀ ਲਿਆਏ ਹੋ ਨਾਲ ਤੁਸੀਂ?
ਨਹੀਂ ਨਹੀਂ, ਉਹ ਨਹੀਂ ਰਿਪੋਰਟ ਹੈਗੀ, ਉਹ ਲਈ ਨਹੀਂ ਆਈ ਅਸੀਂ।
ਹਜੇ ਹੈ ਨਹੀਂ ਕੀ ਰਿਪੋਰਟ? ਉਹ ਲੈ ਲਓ ਤੁਸੀਂ ਫਿਰ ਇੱਕ ਰਿਪੋਰਟ।
ਠੀਕ ਹੈ ਜੀ, ਠੀਕ।
ਆ ਲੈ ਲੈਣੀ ਉਹ ਵੀ।
ਫਿਰ ਹੁਣ ਜਦੋਂ ਤੁਹਾਡੇ ਇੰਨੇ ਮਰਲੇ ਹੈਗੇ ਨੇ, ਫਿਰ ਉਹ ਕਹਿ ਰਹੇ ਨੇ ਕਿ ਮੇਰੇ ਜ਼ਮੀਨ ਦੇ ਉੱਤੇ ਮਰਲੇ ਸੀਗੇ, ਤੁਸੀਂ ਉਹ ਟਰੈਕਟਰ ਨਾਲ ਵਾਹ ਤੇ ਕਿਉਂ ਵਾਹ ਦਿੱਤੇ?
ਨਹੀਂ ਜੀ, ਉਹਦੀ ਹੈ ਹੀ ਨਹੀਂ, ਉਹ ਸਾਡੀ ਹੈ। ਉਹ ਭੁਲੇਖਾ ਹੈ ਇੱਕ, ਤੁਹਾਨੂੰ ਮੈਂ ਦੱਸਣਾ।
ਉਹ ਆਪਣੀ ਨਿਸ਼ਾਨਦੇਹੀ ਕਰਾ ਲਵੇ।
ਇਹ ਸਾਨੂੰ ਕੀ ਕਹਿ ਰਿਹਾ ਸੀ, ਇੱਕ ਦਿਨ ਸਾਨੂੰ ਕਹਿੰਦਾ ਇੱਦਾਂ ਕਰੋ, ਉਹ ਜੇ ਜ਼ਮੀਨ ਤੁਹਾਡੀ ਹੈਗੀ ਨਾ, ਸੌਖਾ ਤਰੀਕਾ ਦੱਸਣਾ। ਅਸੀਂ ਕਿਹਾ ਦੱਸੋ। ਕਹਿੰਦਾ ਉਹ ਨੰਬਰ ਨਹੀਂ ਪਿੱਪਲ ਵਾਲੇ ਮੇਰੇ ਨੇ, ਗਾਂਹ ਜਾ ਕੇ ਜਿਹੜੇ ਨੇ ਕਵਲਜੀਤ ਕੋਲ ਤੁਹਾਡੀ ਜ਼ਮੀਨ ਹੈ, ਉਹਦੇ ਨਾਲ ਕਰੋ ਗੱਲ।
ਹੂੰ
ਸਾਨੂੰ ਪਤਾ ਸੀ ਵੀ ਸਾਨੂੰ ਗੁੰਮਰਾਹ ਕਰ ਰਿਹਾ।
ਹੂੰ
ਤੇ ਕਵਲਜੀਤ ਵਾਲੇ ਨੇ, ਉਹ ਦੋ ਕਨਾਲਾਂ ਨੇ, ਉਹ ਵੀ ਸਾਡੇ ਨੇ।
ਮਤਲਬ ਹੁਣ ਗਰਾਰੀ ਕਿੱਥੇ ਫਸ ਗਈ ਹੈ? ਗਰਾਰੀ ਕਿੱਥੇ ਫਸੀ ਹੈ? ਨਕਸ਼ਾ ਜਿਹਾ ਫੜ ਕੇ ਬਹਿ ਗਏ ਹੋ।
ਸਰ ਜੀ, ਬੇਨਤੀ ਇਹ ਹੈ ਕਿ ਉਹ ਮੇਰਾ ਨਾਮ ਹੈ ਕਰਨੈਲ ਸਿੰਘ।
ਤੁਹਾਡਾ ਨਾਮ ਕੀ ਹੈ?
ਆਹ ਲੜਕਾ, ਅਸੀਂ ਦੋਨੇ ਜਦੋਂ ਅਸੀਂ ਥਾਣੇ ਗਏ ਸੀਗੇ, ਇਹ ਵੀ ਥਾਣੇ ਸੀਗਾ।
ਹੂੰ ਹੂੰ
ਇਹਦੇ ਨਾਲ ਸੀਗਾ ਇੱਕ ਹੋਰ ਸ- ਸਰਦਾਰ ਸਾਹਿਬ, ਸਾਨੂੰ ਸਾਈਡ ਤੇ ਬੁਲਾ ਕੇ, ਦੇਖੋ ਜੀ ਜਿਹੜੀ ਗੱਲ ਕਰਨ ਵਾਲੀ ਹੈ, ਕਹਿੰਦਾ ਐਂ ਕਰੋ,
ਹੂੰ ਹੂੰ ਹੂੰ
ਇਹਨੂੰ ਬੁਲਾ ਕੇ ਕਹਿੰਦਾ ਇਦਾਂ ਕਰੋ ਵੀ ਜੇ ਲੈਣੇ ਨੇ, ਇਹ ਸੱਚ ਹੈ ਜੀ, ਝੂਠ ਨਹੀਂ, ਜੇ ਲੈਣੇ ਨੇ ਤਾਂ ਪੈਸੇ
ਹੂੰ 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 ਹੂੰ
ਤਾਂ ਮੇਰੇ ਕੋਲ ਦੋ ਦਿਨਾਂ ਬਾਅਦ ਆ ਜਿਓ।
ਦੋ ਦਿਨਾਂ ਬਾਅਦ ਆ ਜਾਓ।
ਕਿਸ ਚੀਜ਼ ਦੇ ਪੈਸੇ ਲੈਣੇ ਆ?
ਕੋਈ ਉਹ ਪੈਸੇ ਪੂਸੇ ਦੀ ਗੱਲ ਕਰਦੇ ਵੀ
ਪਤਾ ਨਹੀਂ ਕਾਹਦੇ।
ਹੂੰ
ਜੇ ਸਾਡੀ ਉੱਥੇ ਜ਼ਮੀਨ ਨਹੀਂ ਗੀ, ਸਾਰਾ ਕੁਝ ਨਹੀਂ ਹੈਗਾ, ਫਿਰ ਉਹ ਸਾਨੂੰ ਪੈਸਿਆਂ ਵਾਸਤੇ ਕਿਉਂ ਕਹਿੰਦਾ?
ਜੇ
ਹੂੰ ਫਿਰ ਜੇ ਤੁਹਾਡੇ ਕੋਲ ਰਿਪੋਰਟ ਹੈਗੀ, ਫਿਰ ਤਾਂ ਮੈਂ ਕਿਹਾ ਕਹਿੰਦਾ ਵਾ ਕਿ ਤਹਿਸੀਲਦਾਰ ਤੇ ਕਾਨਗੋ ਤੇ ਪਟਵਾਰੀ ਝੂਠੇ ਨੇ।
ਜੇ ਸਾਰਾ ਕੁਝ ਹੈਗਾ ਜੀ, ਠੀਕ ਹੈ, ਮਤਲਬ ਹਾਂ
ਫਿਰ ਜੋ ਤੁਹਾਡੇ ਕੋਲ ਲੇਜ਼ਰ ਦੇ ਨਾਲ ਰਿਪੋਰਟ ਬਣਾ ਲਈ ਤੁਸੀਂ, ਫਿਰ ਸਾਰਾ ਕੁਝ ਝੂਠਾ ਹੀ ਬਣਾ ਲਿਆ।
ਸਭ ਕੁਝ ਅੱਗੇ
ਇਹ ਕਿੱਦਾਂ ਸੈਟਿੰਗ ਕੀਤੀ ਤੁਸੀਂ ਫਿਰ ਤਹਿਸੀਲਦਾਰ, ਪਟਵਾਰੀ ਤੇ ਕਾਨਗੋ ਦੇ ਨਾਲ?
ਉਹ ਆਪਣੀ ਜੇ- ਹਾਂ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਸਰਕਾਰੀ ਫੀਸ ਹੈ, ਪੰਦਰਾਂ ਹਜ਼ਾਰ ਕੋਈ ਕਿਸੇ ਦਾ ਕਿੱਲਾ ਸਾਡੇ ਨਾਮ ਕਰ ਦੂਗਾ ਕੋਈ ਤਹਿਸੀਲਦਾਰ?
ਉਹਨਾਂ ਦੇ ਕਹਿਣ ਦੇ ਕਿੱਦਾਂ ਸੈਟਿੰਗ ਹੋ ਗਈ ਤੁਹਾਡੀ? ਉਹ ਕਿੱਦਾਂ ਕਰ ਦੇਗਾ? ਕਲੇਸ਼ ਥੋੜ੍ਹਾ ਪੈ ਜਾਊਗਾ, ਪਟਵਾਰੀ ਤੇ ਤਹਿਸੀਲਦਾਰ ਫਸਣਗੇ, ਪਰਚਾ ਉਹਨਾਂ ਤੇ ਹੋ ਜਾਊਗਾ।
ਵੈਸੇ ਕੋਈ ਹਾਂ ਉਹ ਉਹੀ ਤਾਂ ਗੱਲ ਹੈ, ਹੁਣ ਉਹ ਰਿਪੋਰਟ ਨੂੰ ਵੀ ਝੂਠਾ ਮੰਨੀ ਜਾਂਦਾ ਸਾਰਾ ਕੁਝ।
ਮੰਨ ਲਓ ਜਿੱਦਾਂ ਅਸੀਂ ਵਾਹੀ ਸੀ, ਜਿੱਦਾਂ ਉਹ ਕਹਿੰਦੇ ਸੀ ਟਰੇ ਜਾ ਕੇ ਤਵੀਆਂ ਨਾਲ ਵਾਹੀ ਸੀ, ਤੁਰੰਤ ਪੁਲਿਸ ਚਾੜਦਾ, ਸੱਚਾ ਹੁੰਦਾ ਤੁਰੰਤ ਪੁਲਿਸ ਚਾੜਦਾ ਸਾਡੇ ਤੇ।
ਹੂੰ ਹੂੰ ਉਹ ਤਾਂ ਕਹਿੰਦੇ ਦੋ ਘੰਟੇ ਲੱਗ ਗਏ ਮੈਨੂੰ ਆਉਂਦੇ ਨੇ, ਉਹਦੇ ਵਾਹ ਦਿੱਤੀ ਤੇ ਮੇਰੇ ਮਤਲਬ ਜਿਹੜੇ ਉੱਥੇ ਬੰਦੇ ਸੀ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਬਿਲਕੁਲ ਝੂਠਾ ਜੀ,
ਯਾਰ ਅਸੀਂ ਸਵੇਰੇ ਕਹਿ ਕੇ ਆਏ ਆ ਦਸ ਵਜੇ ਤੈਨੂੰ ਕਹਿ ਕੇ, ਫਿਰ ਦੋ ਘੰਟੇ ਕਿੱਦਾਂ ਲੱਗ ਜਾਂਦੇ?
ਹੂੰ
ਉਸੇ ਟਾਈਮ ਆ ਜਾਂਦਾ।
ਬਿਲਕੁਲ ਝੂਠਾ, ਬਿਲਕੁਲ ਝੂਠਾ।
ਹੂੰ
ਜਿਹੜਾ ਇਹ ਕਹਿ ਰਿਹਾ ਵੀ ਮੇਰੇ ਬੰਦਿਆਂ ਨੂੰ ਧਮਕੀਆਂ ਦਿੱਤੀਆਂ ਨੇ, ਉਹਨਾਂ ਬੰਦਿਆਂ ਨੂੰ ਜਾ ਕੇ ਪੁੱਛਿਆ ਜਾਵੇ, ਬਿਲਕੁਲ ਕਿਸੇ ਬੰਦੇ ਨੂੰ ਧਮਕੀ ਨਹੀਂ ਦਿੱਤੀ।
ਕਿਸੇ ਨਾਲ ਕੋਈ ਧਮਕੀ ਨਹੀਂ ਦਿੱਤੀ ਅਸੀਂ, ਕਿਸੇ ਨਾਲ ਲੜਾਈ ਝਗੜਾ ਨਹੀਂ ਹੈਗਾ ਸਾਡਾ।
ਜਿੱਥੋਂ ਤੱਕ ਅਸੀਂ ਵਾਹੇ ਆ, ਜਿੱਥੋਂ ਤੱਕ ਅਸੀਂ ਵਾਹੀ ਹੈ, ਕੋਈ ਬੰਦਾ ਸਾਡੇ ਕੋਲ ਨਹੀਂ ਆਇਆ। ਪਿੰਡ ਦੇ ਬੰਦੇ ਸਾਡੇ ਨਾਲ ਸੀਗੇ, ਲੰਬੜਦਾਰ ਨਾਲ ਸੀ, ਸਾਬਕਾ ਸਰਪੰਚ ਨਾਲ ਸੀ, ਪਿੰਡ ਦੇ ਤਕਰੀਬਨ ਬੰਦੇ ਨਾਲ ਸੀ।
ਜਿਹੜੀ ਰਿਪੋਰਟ ਹੈ ਉਹਦੇ ਵਿੱਚ ਲਿਖਿਆ ਕੋਈ ਝਗੜਾ ਨਹੀਂ ਹੋਇਆ।
ਹੂੰ
ਠੀਕ ਹੈ ਜੀ, ਕੋਈ ਝਗੜਾ, ਕੋਈ ਕਿਸੇ ਗੱਲ ਦੀ ਕੋਈ ਗੱਲਬਾਤ ਹੈ ਹੀ ਨਹੀਂ ਸੀ।
ਜਦੋਂ ਤੁਹਾਡੀ ਬਜ਼ੁਰਗਾਂ ਵਾਲੀ ਜਗ੍ਹਾ ਹੈਗੀ, ਹੁਣ ਤੁਹਾਨੂੰ ਉਹਨਾਂ ਸਟਰਗਲ ਕਰਨਾ ਪੈ ਜਾਏਗਾ ਆਪਣੀ ਜਗ੍ਹਾ ਦੇ। ਹੁਣ ਤੁਹਾਡੇ ਤਹਿਸੀਲਦਾਰ ਤੋਂ ਰਕਬੇ ਕਰਾ ਲਏ, ਕਾਨਗੋ ਉੱਤੇ ਬੈਠਾ ਵਾ, ਪਟਵਾਰੀ ਉੱਤੇ ਬੈਠਾ, ਸਟੈਂਪਾਂ ਤੁਸੀਂ ਲਵਾ ਲਈਆਂ, ਫਿਰ ਤੁਹਾਨੂੰ ਹੁਣ ਹੁਣ ਕਿੰਨਾ ਸਟਰਗਲ ਕਰਨਾ ਪਏਗਾ?
ਮੁੱਕਦੀ ਗੱਲ ਅਸੀਂ ਇਹ ਕਹਿੰਦੇ ਆ ਉਹਨੂੰ,
ਹੁਣ ਹੁਣ ਗੱਲ ਪਤਾ ਕੀ ਹੈ, ਇਹ ਹਲੇ ਕਦੇ ਥਾਣੇ ਪਹੁੰਚ ਜਾਂਦਾ, ਕਦੇ ਕਿਤੇ ਪਹੁੰਚ ਜਾਂਦਾ, ਸਾਨੂੰ ਉੱਥੇ ਬੁਲਾ ਲੈਂਦੇ, ਸਾਨੂੰ ਬੁਲਾ ਦਿੰਦੇ ਥਾਣੇਦਾਰ
ਸਾਨੂੰ ਦੁਖੀ ਕਰਦਾ।
ਹੂੰ ਤੁਸੀਂ ਆਪਣੇ ਕਾਗਜ਼ ਦਵੋ, ਕਾਗਜ਼ ਨਾਲ ਬੁਲਾਣਗੇ ਨਹੀਂ, ਕਿਉਂਕਿ ਜਗ੍ਹਾ ਤੁਹਾਡੇ ਨਾਮ ਬੋਲਦੀ ਹੈ।
ਵੀ ਆਹ ਗੱਲ ਇਹ ਗੱਲ ਅਸੀਂ ਕਾਗਜ਼ ਵਿਖਾਤੇ ਕਾ ਉਹ ਉਹ ਪਤਾ ਕੀ ਹੈ ਥਾਣੇਦਾਰ ਕਰ।
ਤੁਹਾਡੇ ਕਹਿਣ ਦੇ ਮੁਤਾਬਿਕ ਤੁਹਾਡੀ ਜਗ੍ਹਾ ਤੁਹਾਡੇ ਨਾਮ ਹੀ ਬੋਲਦੀ ਹੈ।
ਹਾਂ
ਹਾਂਜੀ ਹਾਂਜੀ, ਸਾਡੇ ਨਾਲ ਇਹ ਸਾਰੇ ਅੱਠਾਂ ਭਾਈਆਂ ਦੇ
ਬਿਲਕੁਲ ਸਾਡੇ ਨਾਮ
ਜੇ
ਨਾਲ ਬੋਲਦਾ,
ਹੈ,
ਸਾਡੇ ਨਾਲ ਬੋਲਦੀ ਤੱਦੀ ਹੈ ਜੀ, ਜੇ ਸਾਡੇ ਨਾਲ ਬੋਲਦੀ ਤੱਦੀ ਹੀ ਅਸੀਂ ਵਾਹੀ ਹੈ ਨਾ।
ਅੱਠਾਂ ਦੇ ਬੋਲ।
ਤਦੇ ਨਿਸ਼ਾਨਦੇਹੀ ਕਰੂਗਾ ਉਹ।
ਬਿਲਕੁਲ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ ਮੇਰਾ ਨਾਮ।
ਤੁਹਾਡੇ ਦੇ ਵਿੱਚ ਜਗ੍ਹਾ 'ਚ ਕਿੰਨਾ ਹਿੱਸਾ ਹੈਗਾ?
ਦੇਖੋ ਜੀ, ਮੈਂ ਤਾਂ ਮੈਂ
ਹਾਂਜੀ, ਇਹ ਸਾਡੇ ਡੈਡੀ ਹੁਣ ਅੱਠ ਭਾਈ ਸਾਡੇ।
ਅੱਛਾ, ਅੱਠਾਂ ਭਾਈਆਂ ਦਾ ਹਿੱਸਾ ਹੈਗਾ ਵਾ।
ਹਾਂਜੀ, ਅੱਠਾਂ ਭਾਈਆਂ ਦਾ ਸਾਡੇ ਸਾਡੇ ਹਿੱਸਾ। ਹਾਂਜੀ।
ਤੇ ਕਿਸ਼ਨ ਲਾਲ ਜੀ ਅਹੂਜੇ ਨੂੰ ਕਦੋਂ ਵੇਚੀ ਜਗ੍ਹਾ?
ਇਹ ਤਾਂ ਪਤਾ ਨਹੀਂ ਕਿਰ ਤੋਂ ਲਈ, ਅਸੀਂ ਤੇ ਵਿੱਚ ਕੋਈ ਨਹੀਂ ਇਹਨੂੰ। ਇਹ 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 ਕਹਿੰਦਾ, ਇਹ ਆਪਣੇ ਆਪ ਕਹਿੰਦਾ
ਅਸੀਂ ਇਹਨੂੰ ਡਾਇਰੈਕਟ ਨਹੀਂ ਵੇਚੀ ਇਹਨੇ ਕਿਸੇ ਤੋਂ ਕੋਈ।
ਜੀ
ਵੀ ਜਿਹੜਾ ਉਹ ਗਰੇ ਵਾਲੇ ਨਾਲ ਮੋਹਣੀ ਸ਼ੇਪੁਰੀ ਵਾਲਾ,
ਹੈਰੀ ਵੀਰੇ। ਹੂੰ ਹੂੰ ਹੂੰ
ਗਰੇਵਾਲ ਮੋਹਣੀ ਸ਼ੇਪੁਰੀ ਵਾਲਾ, ਉਹਨੂੰ ਵੇਚੀ ਸੀ ਕੋਈ ਦੋ ਕੁ ਕਿੱਲੇ ਸਾਡੇ ਪਿਤਾ ਨੇ।
ਤੇ ਇਹ ਕਹਿੰਦਾ ਵੀ ਮੈਂ ਜਿਹੜੀ ਲਈ ਏ ਮੈਂ ਉਹਰੇ ਤੋਂ ਲਈ।
ਅੱਛਾ।
ਇਹ ਕਹਿੰਦਾ ਉਹਰੇ ਤੋਂ ਲਈਏ। ਜੇ ਉਹਰੇ ਤੋਂ ਲਈਏ ਤੇ ਅਸੀਂ ਤਾਂ ਸਾਫ਼ ਕਹਿੰਦੇ ਆ ਵੀ ਇਹ ਨਿਸ਼ਾਨਦੇਹੀ ਕਰਾਏ, ਜਿਹੜੀ ਅਸੀਂ ਵਾਹੀ ਜਾਂ ਸਾਡੀ ਜ਼ਮੀਨ ਏ ਉਹ ਅਗਰ ਕਾਨੂੰਗੋ ਕੱਢ ਦੇਵੇ ਅਸੀਂ ਛੱਡਣ ਨੂੰ ਤਿਆਰ।
ਹੂੰ ਬਿਲਕੁਲ, ਇਹ ਪਿੰਡ ਢੇਰੀ ਦੇ ਵਿੱਚ ਮਾਮਲਾ ਕਿ ਇਹ ਬੰਦੇ ਝੂਠੇ ਨੇ, ਅਗਰ ਇਹ ਝੂਠੇ ਹੁੰਦੇ ਤਾਂ ਆਪਣੀ ਜਿਹੜੀ ਹੈ ਨਿਸ਼ਾਨਦੇਹੀ ਨਾ ਕਰਾਉਂਦੇ। ਇਹ ਤਸਵੀਰ ਦਿਖਾ ਰਿਹਾ ਤੇ ਰਿਪੋਰਟ ਦਿਖਾ ਰਿਹਾ, ਰਿਪੋਰਟ ਨਿਸ਼ਾਨਦੇਹੀ ਪਿੰਡ ਢੇਰੀ। ਇਹ ਜਿਹੜੇ ਪਟਵਾਰੀ, ਤਹਿਸੀਲਦਾਰ ਤੇ ਕਾਨਗੋ, ਇਹ ਤਿੰਨਾਂ ਦੇ ਜਿਹੜੇ ਇੱਥੇ ਸਾਈਨ ਹੋਏ ਪਏ ਨੇ। ਅਠਾਈ ਛੇ ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਹ ਇਤ- ਇਤਲਾਹਨਾਮਾ ਵੀ ਜਿਹੜਾ ਇੱਕ ਦਿੱਤਾ ਦੱਸਿਆ ਗਿਆ ਸੀਗਾ ਕਿ ਇਹ ਅ, ਇੱਥੇ ਜਿਹੜੀ ਇਹ ਨਿਸ਼ਾਨਦੇਹੀ ਹੋਊਗੀ ਤੇ ਉਹਦੇ ਵਾਸਤੇ ਇਤਲਾਹਨਾਮਾ ਜਿਹੜਾ ਦਿੱਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਤਸਵੀਰ ਵੀ ਦਿਖਾਈ ਜਾ ਰਹੀ ਹੈ। ਪਿੰਡ ਢੇਰੀ ਦੇ ਸਾਬਕਾ ਸਰਪੰਚ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ। ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਹੀ ਵਿਵਾਦ ਆ ਗਿਆ ਕਿ ਉਹਨਾਂ ਨੇ ਤਾਂ ਆਪਣੀ ਨਿਸ਼ਾਨਦੇਹੀ ਕਰਾ ਲਈ ਹੈ, ਇੱਕ ਅਹੂਜਾ ਜੀ ਨੇ, ਉਹਨਾਂ ਦੀ ਨਿਸ਼ਾਨਦੇਹੀ ਰਹਿੰਦੀ ਹੈ ਤੇ ਹੁਣ ਪਿੰਡ ਦੇ ਵਿੱਚ ਵਿਵਾਦ ਹੋ ਗਿਆ, ਜ਼ਮੀਨੀ ਵਿਵਾਦ ਬਣ ਗਿਆ ਇੱਕ ਤਰ੍ਹਾਂ ਦਾ, ਉਹਨੂੰ ਕਿੱਦਾਂ ਸੋਲਵ ਕਰੋਗੇ?
ਮੈਂ ਤੇ ਇਹੀ ਜਾਣ, ਮੈਂ ਪਹਿਲੀ ਗੱਲ ਤੇ ਉਹ ਅਹੂਜਾ ਨੂੰ ਜਾਣਦਾ ਨਹੀਂ, ਨਾ ਕਦੇ ਮਿਲਿਆ ਵਾ ਉਹਨਾਂ ਨੂੰ ਫੇਸ ਟੂ ਫੇਸ।
ਹੂੰ
ਪਰ ਨਵਾਂ ਹੀ ਕੋਈ ਗੱਲ ਸੁਣੀ, ਕੋਈ ਨਾ ਉਹਨਾਂ ਨੇ ਐਲੀਗੇਸ਼ਨ ਜਾਂ ਲਾਇਆ, ਮੇਰੇ ਤੇ ਵੀ ਲਾਇਆ, ਵਿਧਾਇਕ ਸਾਹਿਬ ਤੇ ਵੀ ਲਾਇਆ ਉਹਨਾਂ ਨੇ।
ਜੀ ਬਿਲਕੁਲ,
ਹਾਂਜੀ, ਪਰ ਮੈਂ ਤੇ ਇਹ ਕਹਿੰਦਾ ਇਹ ਮਾ ਹਾਂਜੀ ਹਾਂਜੀ
ਤੁਸੀਂ ਧੱਕਾ ਕੀਤਾ ਬਹੁਤ ਜ਼ਿਆਦਾ, ਤੁਸੀਂ ਜ਼ਮੀਨ ਤੇ ਕਬਜ਼ਾ ਦਵਾ ਦਿੱਤਾ।
ਉਹ ਅਸੀਂ ਤੇ ਕਹਿੰਦੇ ਮਾਲ ਮਹਿਕਮੇ ਦਾ ਕੰਮ ਹੈ ਇਹ, ਪਟਵਾਰੀ ਕਾਨੂੰਗੋ ਤਹਿਸੀਲਦਾਰ ਨੂੰ ਲੈ ਕੇ ਆਣ, ਜਿੱਥੇ ਉਹਨਾਂ ਦੀ ਹੈਗੀ ਆ ਨਿਸ਼ਾਨਦੇਹੀ ਆਪਦੀ ਕਰਵਾ ਕੇ ਆਪਦੀ ਲੈ ਲੈਣ।
ਹੂੰ ਹੂੰ
ਅਸੀਂ ਉਹਨਾਂ ਦੇ ਨਾਲ ਆ, ਜੇ ਕੋਈ ਲੱਗਦਾ ਉਹਨਾਂ ਨੂੰ ਵੀ ਕੋਈ ਧੱਕਾ ਹੋ ਰਿਹਾ, ਅਸੀਂ ਨਾਲ ਆ। ਮਾਲ ਮਹਿਕਮੇ ਤੋਂ ਪਟਵਾਰੀ ਕਾਨੂੰਗੋ ਨੂੰ ਲਿਆ ਕੇ ਆਪਦੀ ਮਿਣਤੀ ਕਰਵਾ ਲੈਣ।
ਲੇਕਿਨ ਅ, ਸਾਬਕਾ ਸਰਪੰਚ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਉਹਨਾਂ ਨੇ ਮਿੰਤੀ ਕਰਾਈ ਹੈ ਜਾਂ ਨਿਸ਼ਾਨਦੇਹੀ ਕਰਾਈ ਹੈ, ਉਹ ਝੂਠੀ ਹੈ?
ਬਿਲਕੁਲ ਉੱਥੇ ਝੂਠੀ ਨਹੀਂ ਹੈਗੀ ਨਿਸ਼ਾਨਦੇਹੀ ਉਹਨਾਂ ਦੇ। ਪਟਵਾਰੀ ਕਾਨੂੰਗੋ ਉੱਥੇ ਆ ਕੇ ਮੌਕੇ ਤੇ ਲੰਬੜਦਾਰ ਸੀਗਾ ਸਾਡੇ, ਹਾਂਜੀ ਹਾਂਜੀ, ਉੱਥੇ ਆਪਣੇ ਮੌਜੂਦਾ ਲੰਬੜਦਾਰ ਸੀ, ਮੈਂਬਰ ਪੰਚਾਇਤ ਸੀ ਉੱਥੇ, ਉਹਨਾਂ ਨੇ ਆਪਦੀ ਮਿਣਤੀ ਕਰਵਾਈ ਆ ਉਹਨਾਂ ਨੇ।
ਹੂੰ ਸਾਈਨ ਵੀ ਕੀਤੇ ਹੋਏ ਨੇ। ਹੂੰ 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 ਜਦੋਂ ਮਿਹਨਤੀ ਕਰਾ ਲਈ ਫਿਰ ਜਗ੍ਹਾ ਫਿਰ ਉਹਨਾਂ ਦੀ ਹੋ ਗਈ ਇੱਕ ਤਰ੍ਹਾਂ ਦੀ।
ਹਾਂਜੀ, ਉਹਨਾਂ ਦੀ ਇਹ ਜਗ੍ਹਾ, ਜੇ ਉਹਨਾਂ ਦੀ ਕੋਈ ਲੱਗਦਾ ਉਹਨਾਂ ਨੂੰ ਆਪਦੀ ਮਿਣਤੀ ਕਰਵਾ ਲੈਣ।
ਤੇ ਕਿਸ਼ਨ ਲਾਲ ਅਹੂਜਾ ਜੀ ਕਹਿੰਦੇ ਕਿ ਜਗ੍ਹਾ ਮੇਰੀ ਆ, ਉਹਨਾਂ ਨੇ ਕਹਿ ਇਹਨਾਂ ਨੇ ਕਿਹਾ, ਜਿਨ੍ਹਾਂ ਨੇ ਮਿਹਨਤੀ ਕਰਾਈ ਉਹ ਕਹਿ ਰਹੇ ਨੇ ਕਿ ਜਗ੍ਹਾ ਜਗ੍ਹਾ ਉਹਨਾਂ ਦੀ ਵਿੱਚੋਂ ਆਂਦੀ ਹੈ, ਚਾਹੇ ਜਿੰਨੀ ਮਰਜ਼ੀ ਮਹਿੰਗੀ ਹੋਵੇ, ਅਸੀਂ ਕਿਸ਼ਨ ਲਾਲ ਅਹੂਜਾ ਜੀ ਨੂੰ ਦੇ ਦਾਂਗੇ। ਲੇਕਿਨ ਅਹੂਜਾ ਜੀ ਫਿਰ ਮਿਹਨਤੀ ਕਿਉਂ ਨਹੀਂ ਕਰਾ ਰਹੇ?
ਪਤਾ ਨਹੀਂ ਹੁਣ ਕਿਉਂ ਨਹੀਂ ਕਰ ਰਹੇ ਮੇਰੇ ਹਿਸਾਬ ਨਾਲ, ਜਾਂ ਉਹ ਝੂਠੇ ਨੇ ਜਿਹੜੇ ਮਿਣਤੀ ਨਹੀਂ ਕਰਵਾ ਰਹੇ। ਜੇ ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਤੇ ਉਹ ਮਿਣਤੀ ਨਾ ਪਟਵਾਰੀ ਕਾਨੂੰਗੋ ਤਹਿਸੀਲਦਾਰ ਹੀ ਆਪਾਂ ਨੂੰ ਦੱਸ ਸਕਦਾ ਹੈ।
ਤੁਹਾਡੇ ਉੱਤੇ ਇੰਨੇ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ, ਪਿੰਡ ਦਾ ਜਿਹੜਾ ਸਾਬਕਾ ਸਰਪੰਚ ਆ ਧੱਕਾ ਕਰਦਾ, ਜਗ੍ਹਾ ਉਹ ਜਿਹੜੀ ਮੁੱਪਦੇ ਨੇ, ਲੇਕਿਨ ਇੱਕ ਛੋਟੀ ਜਿਹੀ ਗੱਲ ਆ ਗਈ, ਹੁਣ ਤੁਸੀਂ ਫਿਰ ਕਿਉਂ ਨਹੀਂ ਕਹਿ ਕੇ ਮਿਹਨਤੀ ਕਰਾਉਂਦੇ, ਕਿਉਂ ਪਿੰਡ ਦੇ ਵਿੱਚ ਵਿਵਾਦ ਪੈਦਾ ਕਰ ਰਹੇ ਹੋ?
ਅਸੀਂ ਕਹਿੰਦੇ ਆ ਜੀ ਉਹ ਪਟਵਾਰੀ ਕਾਨੂੰਗੋ ਤਹਿਸੀਲਦਾਰ ਦੇ ਆਪਣੀ ਐਪਲੀਕੇਸ਼ਨ ਦੇਣ, ਸਾਨੂੰ ਦੱਸਣ, ਅਸੀਂ ਉਹਨਾਂ ਦੇ ਨਾਲ ਜਾਵਾਂਗੇ ਅਹੂਜਾ ਸਾਹਿਬ ਦੇ, ਅਸੀਂ ਮਿਣਤੀ ਕਰਵਾਉਣ ਨੂੰ ਤਿਆਰ ਆ ਉਹਨਾਂ ਦੀ।
ਹੂੰ
ਮੈਂ ਇੱਕ ਅੱਠ ਕਨਾਲਾਂ ਜ਼ਮੀਨ ਸਤਾਈ ਪੰਜ ਦੋ ਹਜ਼ਾਰ ਗਿਆਰਾਂ ਨੂੰ ਮਨਜਿੰਦਰ ਸਿੰਘ ਪੁੱਤਰ ਸਤਵੰਤ ਸਿੰਘ, ਜਿਹਦਾ ਵਸੀਕਾ ਨੰਬਰ ਬਿਆਲੀ ਬਿਆਲੀ ਬਿਆਸੀ ਹੈ, ਸਤਾਈ ਪੰਜ ਦੋ ਹਜ਼ਾਰ ਨੂੰ ਖਰੀਦੀ ਸੀ, ਐਗਰੀਕਲਚਰ ਲੈਂਡ।
ਉਹ ਜ਼ਮੀਨ ਤੇ ਮੇਰਾ ਕਬਜ਼ਾ, ਮੇਰੇ ਬੰਦੇ ਉੱਥੇ ਖੇਤੀਬਾੜੀ ਕਰਦੇ ਸੀ। ਤਕਰੀਬਨ ਕੋਈ ਸੋਲਾਂ ਸਤਾਰਾਂ ਸਾਲ ਹੋ ਚੁੱਕੇ ਨੇ ਇਸ ਗੱਲ ਨੂੰ। ਤੇ ਆ ਪਿੱਛੇ ਦਸ ਦਿਨ ਪਹਿਲਾਂ ਇੱਕੀ ਛੇ ਦੋ ਹਜ਼ਾਰ ਚੌਵੀ ਨੂੰ ਜੱਸਾ ਪੰਧੇਰ, ਗੁਰਦੀਪ ਸਿੰਘ ਔਰ ਮਹਿੰਦਰ ਸਿੰਘ ਚੰਨਾ, ਪਰਮਵੀਰ ਸਿੰਘ, ਜਿਹੜੇ ਆਪਣੇ ਆਪ ਨੂੰ ਸ਼ੰਕਰ ਸਿੰਘ ਪਿੰਡ ਢੇਰੀ ਦੇ ਪਰਿਵਾਰ ਤੋਂ ਦੱਸਦੇ ਸੀ, ਦੁਪਹਿਰੇ ਇੱਕ ਵਜੇ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਤਵੀਆਂ ਪਾ ਕੇ ਅੱਠ ਦਸ ਬੰਦੇ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਦੇ ਹੱਥੇ ਡਾਂਗਾਂ ਸੀ, ਜਾ ਕੇ ਉਹਨਾਂ ਨੇ ਮੇਰੀ ਜਿਹੜੀ ਅੱਠ ਕਨਾਲਾਂ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਵਾਹ ਲਈ। ਤੇ ਫਿਰ ਮੈਨੂੰ ਉੱਥੋਂ ਅਜੀਤ ਸਿੰਘ, ਜਿਹੜਾ ਮੇਰੀ ਜ਼ਮੀਨ ਸੰਭਾਲਦਾ ਸੀ, ਉਹਦਾ ਫੋਨ ਆਇਆ। ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਆ ਬੰਦੇ ਜਿਹੜੇ ਆਪਣੀ ਖੇਤ 'ਤੇ ਜ਼ਮੀਨ ਵਾਹੁਣ ਲੱਗ ਗਏ ਵਾਹੁਣ ਲੱਗ ਗਏ। ਤੇ ਉਦੋਂ ਬਾਅਦ ਅਸੀਂ ਢਾਈ ਵਜੇ ਆਪਣੇ ਮੈਂ ਸੱਜਣਾ ਨੂੰ ਨਾਲ ਲੈ ਕੇ ਤੇ ਮਿਹਰਬਾਨ ਥਾਣੇ 'ਚ ਗਿਆ। ਮਿਹਰਬਾਨ ਥਾਣੇ ਨੂੰ ਜਾ ਕੇ ਦਰਖਾਸਤ ਦਿੱਤੀ। ਮਿਹਰਬਾਨ ਥਾਣੇ 'ਚ ਦੋ ਬੰਦੇ ਮੇਰੇ ਨਾਲ ਚਲੇ ਗਏ, ਜ਼ਮੀਨ ਦੇ ਸਰਵੇ ਕੀਤਾ, ਉੱਥੋਂ ਪਤਾ ਲੱਗਾ ਵੀ ਕਿਹੜੇ ਕਿਹੜੇ ਬੰਦੇ ਆ। ਜਿਹਨਾਂ ਦੋਸ਼ੀਆਂ ਦਾ ਮੈਂ ਨਾਂ ਲਿਆ, ਇਹਨਾਂ ਦੇ ਘਰ ਪਿੰਡ ਢੇਰੀ 'ਚ ਗਏ, ਉਹਨਾਂ ਨੂੰ ਸੁਨੇਹਾ ਦੇ ਕੇ ਵਾਪਸ ਥਾਣੇ 'ਚ ਆ ਗਏ, ਉਹਨਾਂ ਨੂੰ ਗ੍ਰਿਫਤਾਰ ਕਰਕੇ ਨਹੀਂ ਲੈ ਕੇ ਆਏ। ਅਸੀਂ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਤੱਕ ਇੰਤਜ਼ਾਰ ਕਰਦੇ ਰਹੇ। ਉਹ ਜਿਹੜੇ ਦੋਸ਼ੀ, ਉਹਨਾਂ 'ਚੋਂ ਕੋਈ ਵੀ ਬੰਦਾ ਕਾਗਜ਼ ਲੈ ਕੇ ਥਾਣੇ 'ਚ ਮਿਹਰਬਾਨ ਦੇ ਵਿੱਚ ਨਹੀਂ ਪਹੁੰਚਿਆ। ਅਸੀਂ ਉੱਥੋਂ ਧੱਕੇ ਖਾ ਕੇ ਦਰਖਾਸਤ ਦੇ ਕੇ you I D number ਲਵਾਇਆ ਔਖਾ ਸੌਖਾ ਛੱਤੀ ਛਿਆਸੀ ਉਣਹੱਤਰ, ਤੇ ਅਸੀਂ ਆਪਣੇ ਘਰਾਂ ਨੂੰ ਆ ਗਏ। ਤੇ ਹਰਜਿੰਦਰ ਸਿੰਘ ਇੰਸਪੈਕਟਰ ਨਾਲ ਗੱਲ ਕੀਤੀ, ਉਹਨੇ ਸਾਨੂੰ ਕਿਹਾ ਕਿ ਕੱਲ੍ਹ ਗਿਆਰਾਂ ਵਜੇ ਆਓ। ਅਗਲੇ ਦਿਨ ਗਿਆਰਾਂ ਵਜੇ ਗਿਆ, ਉਹ ਨਹੀਂ ਮਿਲਿਆ। ਫਿਰ ਅਸੀਂ ਸ਼ਾਮ ਤੱਕ ਬੈਠ ਬੈਠ ਕੇ ਉਹਨੂੰ ਫੋਨ ਕੀਤਾ, ਕਹਿੰਦਾ ਯਾਰ ਤੁਸੀਂ ਕੱਲ੍ਹ ਆ ਜਾਓ। ਚਲੋ ਜੀ ਕੱਲ੍ਹ ਆ ਗਿਆ। ਇੰਨੇ ਨੂੰ ਵਿੱਚ ਐਤਵਾਰ ਆ ਗਿਆ, ਕਹਿੰਦਾ ਮੈਂ ਨਾਈਟ ਲਾਈ ਹੈ, ਤੁਸੀਂ ਐਂ ਕਰੋ ਸੋਮਵਾਰ ਆਓ। ਸੋਮਵਾਰ ਨੂੰ ਅਸੀਂ ਦੁਪਹਿਰੇ ਪਹੁੰਚੇ, ਮੈਂ ਤੇ ਮੇਰੇ ਪੜੋਸੀ ਕਵਲਜੀਤ ਸਿੰਘ ਤੇ ਸੁਖਵਿੰਦਰ ਸਿੰਘ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਪਿਛਲੇ ਪਾਸੇ ਜ਼ਮੀਨ ਹੈ, ਅਸੀਂ ਉੱਥੇ ਗਏ। ਉਹਨਾਂ ਨੇ ਉਹ ਬੰਦੇ ਜਿਹੜੇ ਮੁਜਰਮ ਸੀ, ਜਿਨ੍ਹਾਂ ਨੂੰ ਦੋਸ਼ੀ, ਉਹਨਾਂ ਜੱਸਾ ਪੰਧੇਰ ਨੂੰ ਨਹੀਂ ਬੁਲਾਇਆ। ਗੁਰਨਾਮ ਸਿੰਘ, ਗੁਰਦੀਪ ਸਿੰਘ, ਮਹਿੰਦਰ ਸਿੰਘ, ਇਹ ਤਿੰਨ ਬੰਦੇ ਬੁਲਾਏ ਤੇ ਤਿੰਨਾਂ ਨੂੰ ਵਾਰਨਿੰਗ ਦੇ ਦਿੱਤੀ। ਮੇਰੇ ਕੋਲੋਂ ਕਾਗਜ਼ ਚੈੱਕ ਕੀਤੇ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਕਬਜ਼ਾ ਕ੍ਰਿਸ਼ਨ ਲਾਲ ਹੂਜੇ ਦਾ ਵੀਹ ਸਾਲ ਤੋਂ ਹੈ ਤੇ ਤੁਸੀਂ ਇਹਨਾਂ ਦੇ ਖੇਤ 'ਚ ਨਹੀਂ ਜਾਣਾ ਤੇ ਜਾਓ। ਉਹਨਾਂ ਹੁਣ ਉਹਨਾਂ ਦੇ ਮੇਰੀ ਕਲਪਨਾ ਇਹ ਸੀ ਉਸ ਵੇਲੇ, ਮੈਂ ਕਿਹਾ ਇੰਸਪੈਕਟਰ ਸਾਹਿਬ ਇਹਨਾਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਫਿਰ ਮੈਨੂੰ ਤੰਗ ਕਰਨਗੇ। ਕਹਿੰਦੇ ਜੇ ਫਿਰ ਤੰਗ ਕਰਨਗੇ ਤਾਂ ਆਪਾਂ ਫਿਰ ਬੁਲਾ ਲਾਂਗੇ ਇਹਨਾਂ ਨੂੰ। ਇਹ ਹਰਜਿੰਦਰ ਸਿੰਘ ਦੀ ਵਰਡਿੰਗ ਸੀਗੀ। ਉਦੋਂ ਬਾਅਦ ਜਿਹੜੇ ਬੰਦਿਆਂ ਨੂੰ ਵਾਰਨਿੰਗ ਕੀਤੀ ਉਹ ਤਾਂ ਨਹੀਂ ਗਿਆ, ਉਹਨਾਂ ਦੇ ਘਰੋਂ ਜਿਹੜੇ ਮੁੰਡੇ ਆ ਉਹ ਹਰ ਰੋਜ਼ ਸਵੇਰੇ ਸ਼ਾਮ ਨੂੰ ਮੇਰੀ ਜ਼ਮੀਨ ਤੇ ਚੱਕਰ ਮਾਰ ਕੇ ਤੇ ਜਿਹੜਾ ਮੇਰਾ ਕੰਮ ਕਰਨ ਵਾਲਾ ਮੁਜ਼ਾਹਰਾ ਅਜੀਤ ਸਿੰਘ ਹੈ, ਉਹਨੂੰ ਧਮਕੀਆਂ ਦਿੱਤੀਆਂ ਵੀ ਤੂੰ ਖੇਤ ਵਿੱਚ ਫਸਲ ਨਹੀਂ ਲਾਉਣੀ, ਇਹ ਕਿਹੜਾ ਖੇਤ ਹੈਗਾ, ਇਹ ਸਾਡਾ, ਸਾਡੇ ਪਿੱਛੇ Hardeep Singh Mundian M L M L A ਸਾਹਿਬ ਉਹਦਾ ਹੱਥ ਹੈ, ਜੱਸਾ ਉਹਦਾ ਖਾਸ ਬੰਦਾ, ਇਹ ਜ਼ਮੀਨ ਅਸੀਂ ਲਾਲੇ ਕੋਲੋਂ ਅਸੀਂ ਖਰੀਦ ਲੈਣੀ ਹੈ ਤੇ ਇਹ ਨਾ ਹੋਵੇ ਤੂੰ ਫਸਲ ਨਹੀਂ ਬੀਜਣੀ। ਜਦੋਂ ਉਹਨੇ ਸਾਨੂੰ ਦੱਸਿਆ, ਅਸੀਂ ਫਿਰ ਥਾਣੇ ਗਏ, ਮੈਂ ਆਪਣੇ ਸੱਜਣ ਲੈ ਕੇ ਗਿਆ, ਜਾ ਕੇ ਉਹਨਾਂ ਨੂੰ ਦੱਸਿਆ ਹਰਜਿੰਦਰ ਸਿੰਘ ਨੂੰ। ਹਰਜਿੰਦਰ ਸਿੰਘ ਨੇ ਸਾਡੀ ਗੱਲ ਤੇ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ। ਉਹਨੇ ਬਿਲਕੁਲ ਸਾਫ਼-ਸਾਫ਼ ਕਹਿ ਦਿੱਤਾ ਕਿ ਇਹਨਾਂ ਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਬਣਦੀ, ਜਾਂ ਸੱਟਾਂ ਮਾਰ ਕੇ ਆਓ ਜਾਂ ਸੱਟਾਂ ਖਾ ਕੇ ਆਓ, ਹਸਪਤਾਲ ਤੋਂ ਪਰਚੇ ਦਾ ਮੈਡੀਕਲ ਆ ਜਾਊਗਾ, ਫਿਰ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ। ਫਿਰ ਅਸੀਂ ਅਠਾਈ ਤਰੀਕ ਨੂੰ ਮੁੰਡੀਆਂ ਐਮ ਐਲ ਏ ਸਾਹਿਬ, ਜਿਹਨੂੰ ਅਸੀਂ ਮਿਹਨਤ ਕਰਕੇ ਵੋਟਾਂ ਪਾ ਕੇ ਕਾਮਯਾਬ ਕਰਾਇਆ, ਉਹਦੇ ਵਿੱਚ ਵੀ ਸੀਗਾ ਮੈਂ, ਅਠਾਈ ਤਰੀਕ ਨੂੰ ਫੋਨ ਕੀਤਾ। ਉਹਦਾ ਪ੍ਰਿੰਸ ਹੈਗਾ ਪੀਏ, ਪ੍ਰਿੰਸ ਨੇ ਮੈਨੂੰ ਉਹਦਾ ਪਰਸਨਲ ਨੰਬਰ ਦਿੱਤਾ, ਕਹਿੰਦਾ ਤੁਸੀਂ ਇਹਦੇ 'ਤੇ ਗੱਲ ਕਰੋ, ਉਹ ਫੋਨ ਚੱਕ ਲਣਗੇ। ਮੈਂ ਉਹ ਪਰਸਨਲ ਨੰਬਰ 'ਤੇ ਗੱਲ ਕੀਤੀ, ਉਹ ਕਹਿੰਦਾ ਮੈਂ ਜਲੰਧਰ ਡਿਊਟੀ 'ਤੇ ਹਾਂ ਅਤੇ ਮੈਂ ਤੁਹਾਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਬੈਕ ਕਾਲ ਕਰਦਾ। ਉਦੋਂ ਬਾਅਦ ਉਹਨਾਂ ਦਾ ਫੋਨ ਆਇਆ ਮੈਨੂੰ ਬੈਕ ਕਾਲ, ਕਹਿੰਦਾ ਕੀ ਮਸਲਾ? ਮੈਂ ਕਿਹਾ ਮਸਲਾ ਇਹ ਹੈ ਮੁੰਡੀਆਂ ਸਾਹਿਬ, ਤੁਹਾਡਾ ਨਾਮ ਆ ਰਿਹਾ ਵੀ ਤੁਸੀਂ ਜ਼ਮੀਨ ਨੂੰ ਖਰੀਦਣਾ ਚਾਹੁੰਦੇ ਹੋ, ਜੱਸਾ ਤੁਹਾਡਾ ਬੰਦਾ। ਕਹਿੰਦਾ ਜੱਸਾ ਮੇਰਾ ਹੀ ਬੰਦਾ, ਪਰ ਐਂ ਕਰੋ ਤੁਸੀਂ ਫੋਨ ਬੰਦ ਕਰੋ, ਮੈਂ ਵੀਡੀਓ ਕਾਲ ਕਰਦਾ, ਉਹਦੇ ਜੱਸੇ ਨੂੰ ਮੈਂ ਕਾਨਫਰੰਸ 'ਤੇ ਲੈਂਦਾ। ਠੀਕ ਹੈ ਜੀ। ਜੱਸੇ ਨੂੰ ਮੁੰਡੀਆਂ ਸਾਹਿਬ ਨੇ ਕਾਨਫਰੰਸ 'ਤੇ ਲਿਆ, ਮੇਰੇ ਨਾਲ ਬਹਿਸ ਹੋਈ। ਮੈਨੂੰ ਕਹਿੰਦਾ ਯਾਰ ਤੂੰ ਟੇਢਾ ਬੋਲਦਾ। ਮੈਂ ਕਿਹਾ ਟੇਢਾ ਤਾਂ ਬੋਲਣਾ, ਮੇਰੇ ਸੀਨੇ 'ਚ ਅੱਗ ਲੱਗੀ ਪਈ ਹੈ ਵੀ ਤੈਨੂੰ ਅਸੀਂ ਕਾਮਯਾਬ ਕੀਤਾ, ਤੂੰ ਸਾਡੀ ਜ਼ਮੀਨ 'ਤੇ। ਕਹਿੰਦਾ ਅੱਛਾ ਤੁਹਾਡੀ ਜ਼ਮੀਨ ਸੀ। ਐ ਹੈਰਾਨ ਹੋ ਗਏ, ਉਹਨੇ ਇਹ ਗੱਲ ਕੀਤੀ, ਕਹਿੰਦਾ ਤੁਹਾਡੀ ਜ਼ਮੀਨ ਸੀ ਉਹ। ਇੰਨੇ ਨੂੰ ਜਦੋਂ ਉਹਨੂੰ ਮੈਂ ਕਿਹਾ ਮੇਰੀ ਜ਼ਮੀਨ, ਮੇਰੇ ਕੋਲ ਕਾਗਜ਼ ਪੂਰੇ, ਵੀਹ ਸਾਲ ਦਾ ਮੇਰੇ ਕੋਲ ਕਬਜ਼ਾ। ਉਹ ਫੋਨ ਤੋਂ ਹਟ ਗਿਆ। ਜੱਸੇ ਨਾਲ ਮੇਰੀ ਗੱਲ ਹੁੰਦੀ ਰਹੀ। ਜੱਸੇ ਨੇ ਤਾਂ ਪਾਣੀ ਨਹੀਂ ਪੈਣ ਦਿੱਤਾ। ਨਾ ਜੀ, ਕਹਿੰਦਾ ਇਹ ਜ਼ਮੀਨ ਤਾਂ ਅਸੀਂ ਖਰੀਦਣੀ ਹੈ, ਤੈਨੂੰ ਕੀ ਤਰ੍ਹਾਂ, ਤੂੰ ਤਾਂ ਵੇਚਣੀ ਹੋਈ ਹੈ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਗੱਲ ਖਤਮ ਹੋਈ। ਅਸੀਂ ਰੂਪਦੀਪ ਕੌਰ ਹੈ ਏ ਸੀ ਪੀ, ਜਿੱਥੇ ਸੱਤ ਨੰਬਰ ਥਾਣੇ ਦੇ ਉੱਪਰ ਉਹਦਾ ਦਫ਼ਤਰ ਹੈ ਪੂਰਬੀ 'ਚ, ਉਹਨਾਂ ਨੂੰ ਮਿਲੇ। ਉਹਨਾਂ ਨੇ ਵੀ ਸਾਡੀ ਗੱਲ ਜਿਹੜੀ ਨਾ ਮਿੱਠੇ ਮੂੰਹ ਸੁਣ ਲਈ। ਹਰਜਿੰਦਰ ਸਿੰਘ ਨੂੰ ਫੋਨ ਕਰਤਾ ਵੀ ਆਹ ਕ੍ਰਿਸ਼ਨ ਲਾਲ ਹੂਜੇ ਦਾ ਮਸਲਾ ਕੀ ਹੈ। ਪਤਾ ਨਹੀਂ ਹਰਜਿੰਦਰ ਸਿੰਘ ਨੇ ਅੱਗੋਂ ਉਹਨੂੰ ਕੀ ਕਿਹਾ ਕੀ ਨਹੀਂ ਕਿਹਾ। ਮੁੜ ਕੇ ਉਹ ਬੀਬੀ ਨੇ ਸਾਡਾ ਫੋਨ ਜਿਹੜਾ ਸੀ ਉਹ ਚੱਕਣਾ ਬੰਦ ਕਰਤਾ। ਅਸੀਂ ਤਿੰਨ ਚਾਰ ਦਿਨ ਤੋਂ ਧੱਕੇ ਖਾ ਖਾ ਕੇ ਕੱਲ੍ਹ ਉਹਨੇ ਬਿਲਕੁਲ ਹੀ ਹੱਥ ਖੜੇ ਕਰਤੇ ਪੁਲਿਸ ਨੇ, ਕਹਿੰਦੇ ਅਸੀਂ ਕੋਈ ਮੁਕੱਦਮਾ ਨਹੀਂ ਦਰਜ ਕਰਨਾ, ਤੁਸੀਂ ਜੋ ਕਰਨਾ ਕਰੋ।
Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.